ਕੀ ਨਾਂ ਹੈ ਮੁੰਡੇ ਦਾ? ਦੱਸੀ ਜਰਾ ਸੁੱਖਾ। ਔਰ ਗੱਲਾਂ ਵੱਡੀਆਂ ਨੇ, ਆਉਣ ਵਾਲੇ ਟਾਈਮ 'ਚ ਇਹਨੇ ਵੀ ਵੱਡਾ ਮੱਲ ਬਣਨਾ ਮੇਰੇ ਮਿੱਤਰੋ। ਰੰਗ ਸਾਂਵਲੇ ਖਹਿ ਗਏ, ਰੰਗ ਸਾਂਵਲੇ, ਰੰਗ ਸਾਂਵਲੇ, ਰੰਗ ਸਾਂਵਲੇ। ਮੇਲਾ ਬਣ ਗਿਆ, ਮੇਲਾ ਬਣ ਗਿਆ, ਹਾਂ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਏਕਮ, ਏਕਮ।
ਜੱਸਾ, ਜੱਸਾ, ਜੱਸਾ ਗੱਜਣ ਆ ਗਿਆ, ਗੱਜਣ ਛਾ ਗਿਆ।
ਜੱਸਾ ਤੇ ਏਕਮ।
ਇਹ ਬੱਲੇ ਬੱਲੇ ਪੰਬਾ, ਆਹ ਸੁਰ ਸਿੰਘ ਦੀ ਧਰਤੀ, ਬੱਲੇ ਬੱਲੇ ਮੇਲਾ ਗੂੰਜ ਉੱਠਿਆ, ਉਹ ਮੇਲਾ ਬਣ ਗਿਆ। ਇਹ ਇੱਥੇ ਬੱਲੇ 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 ਬੱਲੇ।
ਏ ਓਏ ਪੱਬਿਆ, ਓਏ ਪੱਬਿਆ, ਕੀ ਬਣ ਗਿਆ? ਗੱਜਣ ਭੱਜ ਗਿਆ।
ਨਿਆਰੀ 1.25 ਲੱਖ ਕਹਿੰਦੇ ਜਿੱਤ ਲੈ ਗਿਆ ਸੋਹਣ ਹਰੰਤਮ ਬਾਰੀ। ਭਰਾ ਕਹਿੰਦੇ ਲਾਹੌਰੀ ਮੱਲ ਵਾਲਾ ਹੈ, ਇਹ ਸ਼ੇਰੇ ਦਾ ਪੇਂਡੂ ਹੈ, ਇਹ ਗਿੰਦੇ ਢਿੱਲੋਂ ਗੁਮਾਨਪੁਰੀਏ ਦਾ, ਆਹ ਚਹੇਤਾ ਤੱਕਦੇ ਮਲਕੀਤ ਕਵੈਤ ਉਹਨਾਂ ਦਾ ਚੇਤਾ ਹੈ। ਇਹ ਕਹਿੰਦੇ ਹੈਪੀ ਹੈ ਲਾਹੌਰੀ ਮੱਲ ਵਾਲਾ, ਚੜ੍ਹੀ ਹੋਈ ਬਗਲ ਉੜਦੀ ਮਾਂ ਮਿੱਟੀ ਦੀ ਧੂੜ, ਕਿ ਖੇਡਾਂ ਤਾਂ ਪੰਜਾਬ ਵਿੱਚ ਹੋਰ ਵੀ ਬਥੇਰੀਆਂ, ਕੌਡੀ ਲਈ ਚਾਹੀਦੀਆਂ ਦਿਲਾਂ 'ਚ ਦਲੇਰੀਆਂ।
ਹੋਇਆ ਉਹ ਪਿੰਡ ਸਾਬੇ ਪਹਿਲਵਾਨ ਦਾ ਚੰਡਿਆ ਚੇਲਾ ਵਰਗਾ ਹੈ, ਪਰ ਛੋਟਾ ਗੁਰਦਿੱਤ ਲਾਊ ਜੱਫਾ ਕਿ ਨਹੀਂ ਕਰੂ ਕਮਾਲ।
ਇਹ ਗੁਰਦਿੱਤ, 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 ਗੁਰਦਿੱਤ ਕਰਦੇ ਖੋਚਿਤ ਕਰਾ ਦੇ।
ਹੇ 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 ਹੇ।
ਬੱਲੇ ਬੱਲੇ, ਆ ਬੱਲੇ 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 ਬੱਲੇ, ਜੀਵਨ ਤੇ ਗੁਰਦਿੱਤ ਮੇਰੇ ਮਿੱਤਰੋ ਲੱਗ ਗਿਆ ਜ਼ੋਰ। ਅਰਗੇ ਕੁੰਡੀਆਂ ਦੇ ਸਿੰਗ ਪਟਾਕੇ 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 ਪਟਾਕੇ। ਫਿਰ ਸੁਰ ਸਿੰਘ ਖਡੂਰ ਸਾਹਿਬ ਦੀਆਂ ਟੀਮਾਂ ਦੇ ਦਰਮਿਆਨ ਮਹਾਂਪੁਰਸ਼ਾਂ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਓ ਰਾਣਾ, ਰਾਣਾ ਜੱਫਾ 4000 ਦਾ ਜੱਗੇ, ਆ ਜੱਗੇ ਨੰਬਰਦਾਰ ਵੱਲੋਂ, ਆ ਜੱਗੇ ਨੰਬਰਦਾਰ ਵੱਲੋਂ, ਉਹ ਜੱਗੇ ਨੰਬਰਦਾਰ ਵੱਲੋਂ, ਪਰੇ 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 ਪਰੇ। ਆਹ ਨਾਲ ਕਹਿੰਦੇ ਗੁਰਮਨ ਸਰਪੰਚ, ਆ ਸਿਰਾ ਲੱਗ ਗਿਆ, ਆ ਸਿਰਾ ਲੱਗ ਗਿਆ, ਆ ਸਿਰਾ ਲੱਗ ਗਿਆ।
ਆਹ ਸਿਰਾ ਲੱਗ ਗਿਆ, ਸਿਰਾ ਲੱਗ ਗਿਆ, ਬੱਲੇ ਬੱਲੇ ਹੋ ਗਈ ਮਿੱਤਰੋ, ਮੇਲਾ ਗੂੰਜ ਉੱਠਿਆ।
ਓਏ ਰਾਣੇ ਨੇ ਮੇਲਾ ਨਚਾਤਾ, ਰਾਣੇ ਨੇ ਮੇਲਾ ਬਣਾਤਾ ਜੱਗੇ।